ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੈਹੜ ਦੀ ਵੀਡੀਓ ਬਣਾ ਰਹੇ ਹਾਂ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਮੋਗਾ ਰੋਡ ਦੇ ਉੱਪਰ ਪਿੰਡ ਆ ਇਹ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵੈਹੜ ਦੇਖ ਰਹੇ ਹੋ ਦੋਸਤੋ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਹੈਗੀ। ਦੂਸਰਾ ਸੂਆ ਸੂੰਦੀ ਆ। ਠੰਡੀ ਸੀਲ ਸਲੱਗ ਬਹੁਤ ਜ਼ਿਆਦੇ ਆ। ਥਣ ਥੁਣ ਬਹੁਤ ਸੋਹਣੇ ਲੱਗੇ ਦੇ ਆ। ਚਾਰੇ ਥਣ ਮੁੱਠੀ ਵਾਲੇ ਗੈਪ ਤੇ ਸੋਹਣੇ ਲੱਗੇ ਦੇ ਆ। 8 ਮਹੀਨੇ ਇਹਨੂੰ ਪੂਰੇ ਹੋ ਚੁੱਕੇ ਆ, ਨੌਵਾਂ ਮਹੀਨਾ ਸਟਾਰਟ ਹੋ ਚੁੱਕਿਆ। 25 ਤੋਂ 30 ਦਿਨ ਲਊਗੀ। ਪੂਰੀ ਸਾਫ ਸੁਥਰੀ ਤੇ ਸੋਹਣੀ ਵਹਿੜ ਆ। ਮੁੱਲ ਸਿਰਫ 25,000 ਰੁਪਿਆ। ਸਿੰਗ ਦੋਸਤੋ ਜ਼ਰੂਰ ਦੀਂਹਦੇ ਤੁਹਾਨੂੰ, ਪਰ ਕਹਿੰਦੀ ਕੁਛ ਨਹੀਂ ਗੀ। ਸੀਲ ਸਲੱਗ ਕੋਈ ਅੰਤ ਨਹੀਂਗਾ। ਬਿਨਾਂ ਨਿਆਣੇ ਤੋਂ ਬਾਈ ਕਹਿੰਦੇ ਅਸੀਂ ਚਵਾਈ ਕਰਦੇ ਹੁੰਦੇ ਸੀ। ਬੈਕ ਸਾਈਡ ਤੋਂ ਮੈਂ ਲੇਵਾ ਦਿਖਾ ਦਿੰਨਾ। ਜਦੋਂ ਇਹ ਸੂਗੀ, ਵਧੀਆ ਹਵਾਨਾ ਦੁੱਧ ਨਾਲ ਭਰ ਕੇ ਸੂਗੀ। ਸੀਲ ਸਲੱਗ ਕੋਈ ਅੰਤ ਨਹੀਂਗਾ। ਤੋਰਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਮੁੱਲ ਸਿਰਫ 25,000 ਰੁਪਿਆ। ਕਿ ਮੇਰਾ ਭਰਾ ਨੂੰ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ। ਤੋਰਾ ਤੁਹਾਨੂੰ ਦਿਖਾ ਦਿੰਨੇ ਆ। ਗੁਲਾਬੀ ਥਣ ਲੱਗਿਆ ਦਾ, ਮੁੱਠੀ ਵਾਲਾ, ਬਹੁਤ ਸੋਹਣੀ ਸੀਲ ਸਲੱਗ ਤੇ ਠੰਡੀ ਵਹਿੜ ਹੈਗੀ। ਜਿਵੇਂ ਬਾਈ ਘਰੋਂ ਕਹਿੰਦੇ ਆ, ਘਰੇਲੂ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਘਰੇਲੂ ਵਹਿੜ ਆ। ਦੁੱਧ ਇਹ 13 ਤੋਂ 14 ਕੁ ਲੀਟਰ ਦਊਗੀ। ਜੇ ਮੈਂ ਕਹਿ ਦਾਂ ਵੀ ਇਹ 18 ਦਊ, 16 ਦਊ, ਉਹ ਗੱਲ ਝੂਠ ਆ। ਇੰਨਾ ਕੁ ਦੁੱਧ ਇਹ ਮੌਜਾਂ ਨਾਲ ਚਵਾ ਦਊਗੀ, 12 ਤੋਂ 14 ਲੀਟਰ। ਮੁੱਲ ਇਹਦਾ ਸਿਰਫ 25,000 ਰੁਪਈਆ। ਕਿਸੇ ਵੀ ਮੇਰੇ ਭਰਾ ਨੂੰ ਜ਼ਰੂਰਤ ਹੋਵੇ, ਆਹ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਦੋਸਤੋ ਤੁਸੀਂ ਖਰੀਦ ਸਕਦੇ ਹੋ। ਦੁੱਧ ਇਹਦਾ ਸੰਘਣਾ ਹੁੰਦਾ, ਜਿੰਨਾ ਦੁੱਧ ਦੇਊਗੀ ਮੱਝਾਂ ਵਰਗਾ ਸੰਘਣਾ ਹੋਊਗਾ। ਗਰਮੀ ਦਾ ਦੋਸਤੋ ਤੋਹਫਾ ਹੀ ਆ। ਗਰਮੀ ਇਹ ਗਰਮੀ ਨਾ ਦੇ ਬਰਾਬਰ ਮੰਨਦੀ ਆ। ਸੀਲ ਸਲੱਗ ਬਹੁਤ ਜ਼ਿਆਦੇ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਦੋਸਤੋ ਤੁਸੀਂ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ।